ਆਹ ਦੇਖੋ ਬਈ, ਨੇਰੀ ਨੇ ਕਿਆ ਹਾਲ ਕਰਿਆ ਹੋਇਆ। ਦੇਖੋ, ਦਰਖਤ ਡਿੱਗੇ ਪਏ ਐ, ਪਿੱਛੇ ਵੀ ਬਹੁਤ ਡਿੱਗੇ ਹੋਏ ਤੇ। ਲਓ ਵੀ ਮਿੱਤਰੋ, ਰਾਜਪੁਰਾ ਪਹੁੰਚ ਗਏ ਆਪਾਂ। ਲਓ ਵੀ, ਗੱਡੀ ਲੋਡ ਹੋ ਗਈ, ਚੱਲ ਵੀ ਕਰ ਅੱਗੇ। ਪਹਾੜ ਹੈ ਦੇਖੋ। ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰਾਂਡ ਨਿਊ ਵਲੌਗ ਦੇ ਵਿੱਚ। ਦੋਸਤੋ, ਅੱਜ ਆਪਾਂ ਜਾ ਰਹੇ ਹੈਗੇ ਗੱਡੀ ਲੋਡ ਕਰਨ। ਆਪਣੀ ਲੋਡਿੰਗ ਹੋ ਗਈ ਕਨਫਰਮ। ਆਪਾਂ ਜਾ ਰਹੇ ਹੈਗੇ ਗੱਡੀ ਲੋਡ ਕਰਨ। ਕਿੱਥੇ ਦੀ ਲੋਡ ਕਰੂੰਗੇ, ਉਹ ਤੁਹਾਨੂੰ ਵੀਡੀਓ 'ਚ ਦੱਸੂਗੇ। ਬਾਕੀ ਦੇਖੋ ਤੁਸੀਂ, ਆਪਾਂ ਜਾ ਰਹੇ ਹਾਂ ਗੱਡੀ ਲੋਡ ਕਰਨ। ਆਪਾਂ ਨੇ ਜਾਣਾ ਗਾ ਸੰਧਾਰਸੀ ਮਰਦਾਂਪੁਰ, ਉੱਥੇ ਤੋਂ ਕਰਨੀ ਲੋਡ ਆਪਾਂ ਨੇ ਗੱਡੀ। ਆਪਾਂ ਲਹਿਲਾਂ ਪਹੁੰਚ ਗਏ। ਦੇਖੋ ਬਈ। ਆਹ ਦੇਖੋ ਬਈ, ਨੇਰੀ ਨੇ ਕਿਆ ਹਾਲ ਕਰਿਆ ਹੋਇਆ। ਦੇਖੋ, ਦਰਖਤ ਡਿੱਗੇ ਪਏ ਐ, ਪਿੱਛੇ ਵੀ ਬਹੁਤ ਡਿੱਗੇ ਹੋਏ ਤੇ। ਇਹ ਦੇਖੋ, ਇਹ ਜਾ ਰਿਹਾ ਰਾਜਪੁਰੇ ਨੂੰ ਰੋਡ। ਦੇਖੋ, ਦਰਖਤ ਗਿਰੇ ਹੋਏ। ਬੜੀ ਤਬਾਹੀ ਕਰੀ ਹੋਈ ਹੈ ਨੇਰੀ ਨੇ। ਦੇਖੋ, ਪਿੱਛੇ ਹੀ ਬਹੁਤ ਵੱਡੇ ਵੱਡੇ ਦਰਖਤ ਗਿਰੇ ਹੋਏ ਤੇ ਆਪਾਂ ਨੇ ਵੀਡੀਓ ਬਣਾਈ ਨਹੀਂ, ਹੁਣ ਬਣਾਈ ਹੈ। ਲਓ ਜੀ, ਇਹ ਆ ਗਿਆ ਪਿੰਡ ਮਿਰਜ਼ਾਪੁਰ। ਲਓ ਵੀ ਮਿੱਤਰੋ, ਰਾਜਪੁਰਾ ਪਹੁੰਚ ਗਏ ਆਪਾਂ। ਆਪਾਂ ਨੇ ਇੱਧਰ ਤੋਂ ਹੋ ਜਾਣਾ ਲੈਫਟ, ਖੱਬੇ ਨੂੰ ਮੁੜ ਜਾਣਾ। ਆਪਣੀ ਲੋਕੇਸ਼ਨ ਹੈਗੀ 14 ਕੁ ਕਿਲੋਮੀਟਰ ਹੈ। ਲਓ ਵੀ, ਮੁੜ ਗਏ ਆਪਾਂ ਇੱਧਰ ਨੂੰ ਲੈਫਟ ਨੂੰ। ਲਓ ਜੀ, ਆਪਾਂ ਰਾਜਪੁਰੇ ਤੋਂ ਚੜ੍ਹ ਗਏ NH 44 road ਤੇ। ਦੇਖੋ ਜੀ, ਇਹ ਹੈ ਦਿੱਲੀ ਵਾਲਾ, ਅੰਬਾਲੇ ਵਾਲਾ ਰੋਡ। ਇੱਧਰ ਪਿੱਛੇ ਨੂੰ ਜਾ ਰਿਹਾ ਇਹ ਲੁਧਿਆਣਾ, ਜਲੰਧਰ, ਅੰਮ੍ਰਿਤਸਰ।
ਇਹ ਸਿੱਧਾ ਜਾ ਰਿਹਾ ਸ਼ੰਭੂ ਬਾਰਡਰ। ਆਪਾਂ ਨੇ ਪਹਿਲੇ ਮੁੜ ਜਾਣਾ, ਘਨੌਰ ਵਾਲੇ ਰੋਡ ਨੂੰ ਮੁੜਨਾ ਆਪਾਂ ਨੇ। ਲਓ ਵੀ ਮਿੱਤਰੋ, ਗੋਡਾਊਨ 'ਚ ਖੜੇ ਆਪਾਂ। ਲੋਡ ਹੋ ਗਈ ਆਪਣੀ ਗੱਡੀ, ਗੱਤਾ ਲੋਡ ਕਰਿਆ ਆਪਾਂ ਨੇ। ਉਹ ਹੈ ਗੋਡਾਊਨ। ਆਪਾਂ ਜਾਣਾ ਗਾ ਬੱਦੀ, ਬੱਦੀ ਦੀ ਲੋਡ ਕਰੀ ਆਪਾਂ ਨੇ। ਬਾਕੀ ਹਲੇ ਪੇਪਰ ਪੂਪਰ ਮਿਲਨੇ ਆ, ਉਸ ਤੋਂ ਬਾਅਦ ਦਿਖਾਉਂਗੇ ਤੁਹਾਨੂੰ। ਲਓ ਵੀ ਗੱਡੀ ਲੋਡ ਹੋ ਗਈ, ਚੱਲ ਵੀ ਕਰ ਅੱਗੇ, ਅੱਗੇ ਹੋਣ ਲੱਗੀ। ਦੇਖੋ ਇਹ ਲੱਗਿਆ ਵਾ ਸ਼ਟਰ, ਦਿਖਾਨਾ ਮੈਂ ਕੀ ਮਾਲ ਲੋਡ ਹੋਇਆ। ਦੇਖੋ ਇਹ ਹੋਇਆ ਗੱਤਾ, ਬਾਕਸ ਹੈ, ਪਤਾ ਨਹੀਂ ਕਿਆ ਹੈ ਇਹਦੇ ਵਿੱਚ। ਚਲੋ ਹੁਣ ਫੱਟੇ ਫੁੱਟੇ ਪਾਉਂਦੇ ਆ ਆਪਾਂ। ਪੇਪਰ ਹਲੇ ਮਿਲੇ ਨਹੀਂ, ਪੇਪਰ ਬਣ ਰਹੇ ਹਲੇ, ਉਸ ਤੋਂ ਬਾਅਦ ਨਿਕਲੂਗੇ ਆਪਾਂ ਬੱਦੀ ਨੂੰ ਸਿੱਧਾ। ਵੀਡੀਓ 'ਚ ਲਾਸਟ ਤੱਕ ਬਣੇ ਰਹੋ, ਨਾਲੇ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਲਓ ਵੀ ਮਿੱਤਰੋ, ਫੈਕਟਰੀ 'ਚ ਹੀ ਖੜੇ ਹਲੇ ਆਪਾਂ, ਪੇਪਰ ਮਿਲੇ ਨਹੀਂ ਹਲੇ। ਪਹਿਲੇ ਕਾਹਲੀ ਚੱਕ ਕੇ ਰੱਖਦੇ ਆ ਇਹ ਵੀ ਆ ਜਾਓ, ਆ ਜਾਓ ਗੱਡੀ ਲੈ ਕੇ। ਹੁਣ ਲੋਡ ਕਰਕੇ ਖੜਾਤੀ ਇਹਨਾਂ ਨੇ ਗੱਡੀ। 12 ਵੱਜ ਕੇ 42 ਮਿੰਟ ਹੋ ਗਏ, ਹਾਲੇ ਤੱਕ ਨਹੀਂ ਮਿਲੇ ਪੇਪਰ। ਆਪਾਂ ਨੇ ਜਾਣਾ ਬੱਦੀ, ਫਿਰ ਇਹਨਾਂ ਨੇ ਕਹਿਣਾ ਪਹੁੰਚਾ ਦਿਓ ਛੇਤੀ ਛੇਤੀ। ਹੁਣ ਪੇਪਰ ਦੇ ਨਹੀਂ ਰਹੇ ਹਲੇ। ਲਓ ਵੀ ਮਿੱਤਰੋ, ਨਿਕਲ ਗਏ ਆਪਾਂ, ਪੇਪਰ ਪੂਪਰ ਮਿਲ ਗਏ ਆਪਾਂ ਨੂੰ। 1 ਵੱਜ ਕੇ 50 ਮਿੰਟ ਹੋ ਗਏ, ਟਾਈਮ ਬੜਾ ਲਾਤਾ ਇਹਨਾਂ ਨੇ। ਬਸ ਹੁਣ ਆਪਾਂ ਚਲੇ ਸਿੱਧਾ ਬੱਦੀ ਨੂੰ, ਨਾਨ ਸਟਾਪ ਜਾਣਾ ਹੁਣ ਆਪਾਂ ਨੇ। ਉੜਦੇ ਖਾਲੀ ਕਰਨੀ ਹੈ, ਜਾ ਕੇ ਦੇਖਦੇ ਹਾਂ ਅੱਗੇ ਵੀ ਕਿਆ ਸਿਸਟਮ ਹੈ। ਟਾਈਮ ਬਹੁਤ ਲਾਤਾ ਇਹਨਾਂ ਨੇ। ਆਪਾਂ ਆ ਗਏ ਇੱਧਰ ਸ਼ੰਭੂ ਵਾਲੇ ਰੋਡ ਨੂੰ, ਬਨੂੜ ਜਾ ਰਿਹਾ ਜਿਹੜਾ। ਹੁਣ ਆਪਾਂ ਨੇ ਸਿੱਧਾ ਹੀ ਜਾਣਾ ਹੈਗਾ। NH 44 road ਛੱਡਤੇ ਆਪਾਂ ਨੇ, ਪਹਿਲਾਂ NH 44 ਤੋਂ ਆਏ, ਹੁਣ ਆਪਾਂ ਨੇ ਸਿੱਧਾ ਜਾਣਾ ਬਨੂੜ ਸਾਈਡ ਨੂੰ। ਲਓ ਜੀ, ਆਪਾਂ ਮੇਨ ਰੋਡ ਤੋਂ ਉਤਰ ਗਏ ਰੈਪਰ ਤੋਂ। ਦੇਖੋ, ਇਹ ਮੋਹਾਲੀ ਨੂੰ ਜਾ ਰਹੇ ਸਿੱਧਾ। ਆਪਾਂ ਜਾਵਾਂਗੇ ਮੋਹਾਲੀ ਹੋ ਕੇ ਸਨੀ ਇਨਕਲੇਵ ਵਾਲਾ ਰੋਡ, ਸਿੱਧਾ ਬੱਦੀ ਨੂੰ ਜਾਵਾਂਗੇ ਆਪਾਂ। ਦੇਖੋ, ਇੱਧਰ ਵੀ ਰੋਡ ਦਾ ਕੰਮ ਚੱਲ ਰਿਹਾ ਹੈ। ਦੇਖੋ, ਇੱਧਰ ਚੌੜਾ ਕਰਤੇ, ਉੱਧਰ, ਇੱਧਰ ਵੀ ਕਰਤੇ ਚੌੜਾ। ਪਹਿਲੇ ਛੋਟਾ ਤਾ ਰੋਡ ਇਹ, ਹੁਣ ਚੌੜਾ ਹੋ ਗਿਆ। ਦੇਖੋ, ਟ੍ਰੈਫਿਕ ਤਾਂ ਇਹਦੇ ਤੇ ਵੀ ਹੋ ਜਾਣੀ ਬਹੁਤ।
ਲਓ ਜੀ, ਆਪਾਂ ਆ ਗਏ ਸਨੀ ਇਨਕਲੇਵ ਵਾਲੇ ਰੋਡ ਤੋਂ ਸਿੱਧਾ, TDI city ਤੋਂ ਸਿੱਧਾ ਰੋਡ। ਹੁਣ ਆਪਾਂ ਸਿੱਧਾ ਜਾਣਾ ਬੱਦੀ ਨੂੰ। Welcome to Sunny Enclave, sector 123। 3 ਵੱਜ ਕੇ 7 ਮਿੰਟ ਹੋ ਗਏ। ਦੇਖਦੇ ਹਾਂ ਆਪਾਂ ਕਿੰਨੇ ਕੁ ਵਜੇ ਤੱਕ ਪਹੁੰਚਦੇ ਹੈਗੇ ਆਪਣੀ ਲੋਕੇਸ਼ਨ ਤੇ। ਆਪਾਂ ਜਾਣਾ ਗੋਦਰੇਜ 'ਚ, ਦੇਖਦੇ ਹਾਂ ਉੱਥੇ ਜਾ ਕੇ ਕਿਆ ਸਿਸਟਮ ਹੈਗਾ ਖਾਲੀ ਖੂਲੀ ਕਰਨ ਦਾ। ਪਹਿਲੀ ਵਾਰ ਜਾ ਰਹੇ ਆਪਾਂ ਗੋਦਰੇਜ 'ਚ। ਲਓ ਜੀ, ਦੇਖੋ ਨਿਊ ਚੰਡੀਗੜ੍ਹ, ਦੇਖੋ ਹਰਿਆਲੀ ਹਰਿਆਲੀ, ਐਨ ਵਧੀਆ ਲੱਗ ਰਿਹਾ ਪੂਰਾ ਹਰਾ ਭਰਿਆ। ਦੇਖੋ ਬਈ, ਹੋ ਗਿਆ ਐਂਡ ਇੱਥੇ, ਮੋਹਾਲੀ ਸ਼ੁਰੂ ਹੋ ਗਿਆ ਫੇਰ ਅੱਗੇ, ਚੰਡੀਗੜ੍ਹ ਖਤਮ। ਦੇਖੋ ਬਈ, ਉਹ ਆ ਰਿਹਾ ਸਾਹਮਣੇ ਫਲਾਈਓਵਰ। ਆਪਾਂ ਨੇ ਮੁੜ ਜਾਣਾ ਰਾਈਟ ਸਾਈਡ, ਸੱਜੀ ਸਾਈਡ ਨੂੰ। ਇੱਧਰ ਖੱਬੀ ਸਾਈਡ ਨੂੰ ਜਾ ਰਿਹਾ ਇਹ ਕੁਰਾਲੀ, ਆਪਾਂ ਨੇ ਜਾਣਾ ਬੱਦੀ ਨੂੰ। ਦੇਖੋ ਬਈ, ਫੁੱਲ ਲੱਗੇ ਵੇ ਸਾਈਡਾਂ 'ਚ। ਲਓ ਜੀ, ਆਪਾਂ ਇੱਧਰ ਨੂੰ ਮੁੜ ਜਾਣਾ ਹੁਣ ਸੱਜੇ ਨੂੰ। ਹਰਿਆਲੀ, ਦਰਖਤ ਦਰਖਤ ਲੱਗੇ ਹੋਏ ਆ। ਇਹ ਹੈ ਪਹਾੜ, ਬੱਦੀ ਦੇ ਪਹਾੜ ਹੈ ਇਹ। ਦੇਖੋ, ਹਰਿਆਲੀ, ਦਰਖਤ ਦਰਖਤ ਲੱਗੇ ਹੋਏ ਆ। ਇਹ ਹੈ ਪਹਾੜ, ਬੱਦੀ ਦੇ ਪਹਾੜ ਹੈ ਇਹ। ਦੇਖੋ, ਪਰ ਹਲੇ ਹਰਿਆਣੇ 'ਚ ਘੁੰਮ ਰਹੇ ਆਪਾਂ। ਦੇਖੋ ਸੜਕ ਕਿਵੇਂ ਕੱਢੀ ਵੀ ਹੈ ਪਹਾੜਾਂ 'ਚੋਂ। ਦੇਖੋ ਬਈ, ਮਿੱਟੀ ਵਾਲੇ ਪਹਾੜ। ਰਸਤਾ ਵਧੀਆ ਮਾਰੇ ਇਹ। ਜੰਗਲ ਦੇ ਵਿੱਚ ਨੂੰ ਬਣਾਇਆ ਵਾ। ਆ ਰਹੀਆਂ ਗੱਡੀਆਂ ਧੂੜਾਂ ਪੱਟਦੀ, ਮਿੱਟੀ ਉਡਾਉਂਦੀਆਂ।
ਬੱਦੀ 'ਚ ਐਂਟਰ ਹੋ ਗਏ ਆਪਾਂ। ਪਰਚੀ ਪੁਰਚੀ ਕਟਵਾ ਲਈ ਆਪਾਂ ਨੇ। ਆਪਣੀ ਗੱਡੀ ਦੀ ਪਰਚੀ ਹੈਗੀ ਇੱਥੇ ਦੀ 130 ਰੁਪਏ ਦੀ, ਹਿਮਾਚਲ ਐਂਟਰੀ ਦੀ ਪਰਚੀ। ਦੇਖੋ ਬਈ, ਸਾਹਮਣੇ ਪਹਾੜ ਦਿਖ ਰਹੇ, ਦੂਰ ਦੂਰ ਦਿਖ ਰਹੇ ਹੈਂ। ਦੇਖੋ, ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਿਹਾ। ਕਿੰਨੇ ਰਹਿ ਗਏ ਲੋਕੇਸ਼ਨ? ਲਓ ਵੀ, ਆਪਣੀ ਲੋਕੇਸ਼ਨ ਰਹਿ ਗਈ 3.5 ਕਿਲੋਮੀਟਰ। 8 ਮਿੰਟ ਦਿਖਾ ਰਿਹਾ ਮੈਪ। ਬਸ ਹੁਣ ਸਿੱਧਾ ਉੱਥੇ ਹੀ ਮਿਲੂੰਗਾ, ਫੈਕਟਰੀ ਦੇ ਬਾਹਰ ਪਹੁੰਚ ਕੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ। ਟਾਈਮ ਹੋ ਗਿਆ, 4 ਵੱਜ ਗਏ। ਹੁਣ ਐਂਟਰੀ ਉਂਟਰੀ ਕਰਾ ਕੇ ਆਉਂਦਾ ਮੈਂ, ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ। ਲਓ ਵੀ ਮਿੱਤਰੋ, 4 ਵੱਜ ਕੇ 38 ਮਿੰਟ ਹੋ ਗਏ। ਦੇਖੋ, ਗੋਦਰੇਜ 'ਚ ਖੜ੍ਹੇ ਆਪਾਂ, ਅੰਦਰ ਆ ਗਏ। ਦੇਖਦੇ ਹਾਂ ਕਿੱਥੇ ਲਵਾਉਂਦੇ ਆ ਗੱਡੀ ਇਹ। ਉਸ ਤੋਂ ਬਾਅਦ ਦਿਖਾਉਂਗੇ, ਜੇ ਵੀਡੀਓ ਬਣੀ ਤਾਂ ਬਣਾਉਂਗੇ। ਲਓ ਵੀ ਦੇਖੋ, ਇਹ ਹੈ ਗੋਦਰੇਜ, ਇਹ ਗੇਟ ਹੈ ਸਾਹਮਣੇ ਦਾ। ਆਪਾਂ ਖੜ੍ਹੇ ਹੈਗੇ ਇੱਥੇ ਹੀ, ਖਾਲੀ ਹੋਈ ਨਹੀਂ। 6 ਵੱਜ ਕੇ 12 ਮਿੰਟ ਹੋ ਲਏ, ਪਤਾ ਨਹੀਂ ਕਦੋਂ ਕਰੂੰਗੇ ਖਾਲੀ। 4 ਵਜੇ ਦੇ ਆਏ ਆਪਾਂ, ਕਹਿੰਦੇ ਤਾਂ ਹੈ ਖਾਲੀ ਹੋ ਜਾਣੀ, ਬਾਕੀ ਪਤਾ ਨਹੀਂ ਕਦੋਂ ਕਰੂੰਗੇ। ਬੜਾ ਟਾਈਮ ਲਾ ਰਹੇ ਇਹ ਤਾਂ। ਚਲੋ ਦੇਖਦੇ ਹਾਂ ਹੁਣ ਕੀ ਬਣਦਾ। ਮਿੱਤਰੋ, ਇਹ ਹੋਇਆ ਖਾਲੀ ਸਮਾਨ, ਦੇਖੋ। ਇਹ ਖੜ੍ਹੀ ਗੱਡੀ, ਰਿਸੀਵਿੰਗ ਦੇਖਦੇ ਹਾਂ ਕਦੋਂ ਮਿਲਦੀ ਹੈ, ਉਸ ਤੋਂ ਬਾਅਦ ਨਿਕਲਦੇ ਹਾਂ ਆਪਾਂ। ਹਾਂਜੀ ਮਿੱਤਰੋ, ਹੋ ਗਈ ਆਪਣੀ ਗੱਡੀ ਖਾਲੀ। ਦੇਖੋ, ਇਹ ਪਿੱਛੇ ਗੇਟ ਗੋਦਰੇਜ ਦਾ। ਟਾਈਮ ਹੋ ਗਿਆ, 7 ਵੱਜ ਗਏ ਬਸ, 6 ਵੱਜ ਕੇ 55 ਮਿੰਟ ਹੋ ਗਏ, ਬਹੁਤ ਟਾਈਮ ਲੱਗ ਗਿਆ। ਖਾਲੀ ਹੋ ਗਈ। ਦੇਖੋ, ਇਹ ਰਿਸੀਵਿੰਗ, ਰਿਸੀਵਿੰਗ ਵੀ ਮਿਲ ਗਈ। ਬਸ ਹੁਣ ਆਪਾਂ ਨਿਕਲਦੇ ਹਾਂ ਇੱਥੇ ਤੋਂ। ਲਓ ਵੀ ਮਿੱਤਰੋ, ਆਪਾਂ ਨਿਕਲ ਗਏ ਇੱਧਰ ਤੋਂ, ਬੱਦੀ ਤੋਂ ਹਰਿਆਣੇ ਚ ਹੋ ਗਏ ਐਂਟਰ ਆਪਾਂ। ਰੋਟੀ ਰੂਟੀ ਖਾ ਕੇ ਨਿਕਲੇ ਆ ਹੁਣੇ ਬਸ। ਟਾਈਮ ਹੋ ਗਿਆ, 7:30 ਦਾ ਟਾਈਮ ਹੋ ਗਿਆ। ਬਸ ਹੁਣ ਆਪਾਂ ਕਰ ਰਹੇ ਹਾਂ ਵੀਡੀਓ the and ਇੱਥੇ ਹੀ। ਜੇ ਵੀਡੀਓ ਕਿਸੇ ਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ।